ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da, ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da। ਨਾ ਟੋਪੀ ਨਾ ਪਗੜੀ ਜਨੇਊ ਨਾ ਪਾਉਂਦਾ, ਨਾ ਟੋਪੀ ਨਾ ਪਗੜੀ ਨਾ ਜਨੇਊ ਉਹ ਪਾਉਂਦਾ, ਨਾ ਹੱਥਾਂ ਵਿੱਚ ਆਪਣੇ ਤਸਬੀਹ ਘੁਮਾਉਂਦਾ, ਨਾ ਰੇਤਾਂ ਤੇ ਸਰਵਰ ਵਿੱਚ ਉਹ ਗੋਤੇ ਲਗਾਉਂਦਾ। ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da। ਨਾ ਕਾਲੇ ਨਾ ਚਿੱਟੇ ਨਾ ਭਗਵੇ ਨੇ ਵਸਤਰ, ਨਾ ਲਾਵੇ ਸਮਾਧੀ ਨਾ ਪੜ੍ਹਦਾ ਉਹ ਮੰਤਰ, ਨਾ ਹੱਥਾਂ ਵਿੱਚ ਫੜਦਾ ਉਹ ਸ਼ਸਤਰ। ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da, ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da। ਉਹ ਬਣ ਬਣ ਕੇ ਪੱਥਰ ਨਾ ਮੱਥੇ ਟਿਕਾਵੇ, ਨਾ ਸੋਨੇ ਨਾ ਚਾਂਦੀ ਦੇ ਮੰਗਦਾ ਚੜ੍ਹਾਵੇ, ਨਾ ਧੁੱਪਾਂ ਨਾ ਧਾਗੇ ਨਾ ਚਿੱਲੇ ਕਰਾਵੇ। ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da। ਉਹਦੀ ਬਾਰਗਾਹ ਵੇ ਨਾ ਸਲੀਬੇ ਨਾ ਖਾਨੇ, ਨਾ ਨੀਲੇ ਨਾ ਪੀਲੇ ਹਰੇ ਸੁਰਖ ਝੰਡੇ, ਨਾ ਹੱਥਾਂ ਵਿੱਚ ਉਸਦੇ ਸਿਆਸਤ ਦੇ ਖੰਡੇ। ਮੈਂ ਲੱਭ ਲੱਭ ਕੇ ਥੱਕਾ ਹਾਂ Mazhab Khuda Da। ਨਾ ਮੰਦਿਰ ਨਾ ਮਸਜਿਦ ਨਾ ਗਿਰਜੇ ਵਿੱਚ, ਮੈਂ ਰੁੱਤਾਂ ਦੇ ਰੰਗ ਵਿੱਚ ਉਸ ਦੀ ਬਸੇਰਾ, ਤੇ ਸੂਰਜ ਤੋਂ ਵੱਡਾ ਉਸ ਦਾ ਕਾਦਰ ਦਾ ਘੇਰਾ। ਮੈਂ ਲੱਭ ਲੱਭ ਕੇ ਥੱਕਾ ਹਾਂ, ਮੈਂ ਲੱਭ ਲੱਭ ਕੇ ਥੱਕਾ ਹਾਂ, ਮੈਂ ਲੱਭ ਲੱਭ ਕੇ ਥੱਕਾ ਹਾਂ।